ਇੱਕ ਪਾਸੇ ਫੱਟੜ ਲੋਕਾਂ ਦਾ ਇਲਾਜ ਹੋ ਰਿਹਾ ਰਜਿੰਦਰਾ ਹਸਪਤਾਲ ਪਟਿਆਲੇ, ਇਹਨੂੰ ਇੱਕ ਹਫ਼ਤਾ ਹੋ ਗਿਆ, ਨਾ ਦੱਸਿਆ ਜਾ ਰਿਹਾ ਵੀ ਇਲਾਜ ਹੋਇਆ ਕਿ ਨਹੀਂ ਹੋਇਆ, ਨਾ ਦੱਸਿਆ ਜਾ ਰਿਹਾ ਹੈ, ਈਵਨ ਜੱਜ ਸਾਹਿਬ ਦਾ ਹੁਕਮ ਵੀ ਪਾਲਣਾ ਨਹੀਂ ਕੀਤੀ ਜਾ ਰਹੀ।
ਅਸੀਂ ਇਹ ਗੱਲ ਆਨੇ ਆ ਵੀ ਅਸੀਂ ਹੁਣ ਜੇ ਆਪਣੀ ਲੜਾਈ ਲੜਦੇ ਆ ਨਾ, ਤੇ ਡੈਮੋਕ੍ਰੇਸੀ ਢੰਗ ਨਾਲ ਲੜੀਏ, ਸਾਨੂੰ ਨਾ ਉਸ ਪਾਸੇ ਤੋਰਿਆ ਜਾਵੇ। ਤੇ ਜਿਹੜਾ ਵੀ ਕੁਝ ਇਹਨਾਂ ਨੇ ਹੁਣ ਇੱਥੇ ਕਰ ਰਹੇ ਨੇ, ਬਿਲਕੁਲ ਗਲਤ ਆ।
ਚੁਰਾਨਵੇਂ ਸਾਲ ਦੇ ਸੀਗੇ ਹੁਸ਼ਿਆਰਪੁਰ ਤੋਂ, ਉਹਨਾਂ ਨੂੰ ਬਿਮਾਰੀ ਦੀ ਅਰਜ਼ੀ ਅਸੀਂ ਕਈ ਵਾਰ ਲਾਈ ਪਰ ਉਹਨਾਂ ਨੂੰ ਛੁੱਟੀ ਨਹੀਂ ਮਿਲੀ, ਪਰ ਸੂਬਾ ਸਿੰਘ ਨੂੰ ਛੁੱਟੀ ਮਿਲ ਗਈ। ਇਹ ਸਾਰਾ ਕੁਝ ਕੀ ਹੈ? ਇਹਦਾ ਮਤਲਬ ਨਿਜ਼ਾਮ ਮਿਲ ਕੇ ਚੱਲ ਰਿਹਾ।
ਉਹਨਾਂ ਨੂੰ ਪੁਲਿਸ ਏਦਾਂ ਸਾਂਭਦੀ ਹੈ ਜਿਵੇਂ ਕਿ ਇਹਨਾਂ ਦੇ ਕੋਈ ਬਹੁਤ ਨੇੜੇ ਦੇ ਨੇ, ਪਰ ਇੱਥੇ ਸਾਨੂੰ ਪੰਜਾਬ 'ਚ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ। ਸਾਡੇ ਸਿੱਖਾਂ ਨਾਲ ਧੱਕਾ ਹੋ ਰਿਹਾ। ਅਸੀਂ ਇਹ ਕਹਿੰਦੇ ਪ੍ਰਸ਼ਾਸਨ ਕੀ ਮੁਲਾਕਾਤ ਕਰਾਈ ਜਾਵੇ ਤੇ ਪਰਿਵਾਰ ਨਾਲ।
ਵੀ ਤੀਹ ਸਾਲ ਬਾਅਦ ਕਿਸੇ ਵਿਰਲੇ ਟਾਵੇਂ ਜਿਹਦਾ ਪ੍ਰੂਫ ਇੰਨਾ ਵੱਡਾ ਹੁੰਦਾ ਹੈ, ਜਿਹਨੂੰ ਸਜ਼ਾ ਮਿਲਦੀ ਹੈ, ਉਹਨਾਂ ਨੂੰ ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਹੈ। ਸਾਡੇ ਪੈਂਤੀ ਪੈਂਤੀ ਸਾਲ ਤੋਂ ਅੰਦਰ ਨੇ।
ਆਪਣੇ ਅੰਦਰ ਜਿਹੜੇ ਆ ਬੁੱਚੜ ਅਫਸਰ ਬੰਦ ਨੇ, ਪਹਿਲਾਂ ਉਹਨਾਂ ਵੱਲੋਂ ਅਟੈਕ ਕਰਾਇਆ ਗਿਆ ਵਾ, ਫਿਰ ਉਹਨਾਂ ਦੀ ਨਾ ਪੇਸ਼ ਚੱਲਦੀ, ਫਿਰ ਜੇਲ੍ਹ ਪ੍ਰਸ਼ਾਸਨ ਨੇ ਸੰਦੀਪ ਸਿੰਘ ਦੇ ਥਰਡ ਡਿਗਰੀ ਟੌਰਚਰ ਕਰਕੇ ਉਹਨੂੰ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਮੁਲਾਕਾਤ ਵਾਸਤੇ ਏਡਾ ਵੱਡਾ ਸੰਘਰਸ਼ ਕਰਨਾ ਪੈ ਰਿਹਾ, ਕੇਵਲ ਮੁਲਾਕਾਤ ਸੋਚੀਏ ਆਪਾਂ, ਮੁਲਾਕਾਤ ਵਾਸਤੇ ਏਡਾ ਵੱਡਾ ਸੰਘਰਸ਼ ਕਰਨਾ ਪੈ ਗਿਆ।
ਇਹਨਾਂ ਨੂੰ ਚਾਹੀਦਾ ਸੀ ਵੀ ਉਦੋਂ ਹੀ ਉਹਨਾਂ ਦੇ, ਅਸੀਂ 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 ਨਹੀਂ ਕਹਿੰਦੇ ਵੀ ਅਸੀਂ ਜਾਂਦੇ ਹਾਂ, ਅਸੀਂ ਕਿਹਾ ਸੀ ਪਰਿਵਾਰ ਦੇ ਮੈਂਬਰ ਜਿਹੜੇ ਆ ਉਹਨਾਂ ਨੂੰ ਅੰਦਰ ਲਿਜਾ ਕੇ ਉਹਨੂੰ ਉਹਨਾਂ ਬੁਲਾ ਬੁਲਾਓ ਉਹਨਾਂ ਨਾਲ।
ਇੱਕ ਪਾਸੇ ਦੂਜੀ ਪਾਰਟੀ ਨੂੰ ਤੁਸੀਂ ਸਾਰੀ ਮੈਡੀਸਨ ਵੀ ਦੇ ਦਿੱਤਾ, ਸਭ ਕੁਝ ਕਰਤਾ, ਟ੍ਰੀਟਮੈਂਟ ਦੇ ਦਿੱਤੀ, ਤੇ ਦੂਜੇ ਪਾਸੇ ਤੁਸੀਂ ਮਿਲਾ ਤੱਕ ਨਹੀਂ ਰਹੇ। ਇਸ ਜਿਹੜੀ ਸੋਚ, ਮੈਂ ਗੱਲ ਸੋਚ ਦੀ ਕਰਦਾ, ਕੀ ਸੋਚ ਵਿੱਚ ਅਜੇ ਬਿਲਕੁਲ ਅੰਤਰ ਨਹੀਂ ਆਇਆ ਕਿ ਜਿਹੜੀ ਜਾਬਰ ਹਾਕਮ ਨੇ ਉਹ ਬਿਲਕੁਲ ਆਪਣੀ ਸੋਚ ਤੇ ਇਦਾਂ ਹੀ ਰਹਿਣਗੇ, ਇਦਾਂ ਹੀ ਘਾਣ ਕਰਨਗੇ?
ਪਰਿਵਾਰ ਦੀ ਮੰਗ ਇਹੀ ਹੈ ਕਿ ਜੇਲ੍ਹ ਪ੍ਰਸ਼ਾਸਨ ਸੰਦੀਪ ਸਿੰਘ ਦੀ ਮੁਲਾਕਾਤ ਕਰਾਵੇ, ਸੰਦੀਪ ਸਿੰਘ ਦਾ ਮੈਡੀਕਲ ਕਰਾਵੇ ਤੇ ਸੰਦੀਪ ਜਿਹੜੇ ਬੁੱਚੜ ਅਫਸਰਾਂ ਨੇ ਸੰਦੀਪ ਸਿੰਘ ਤੇ ਜੇਲ੍ਹ ਪ੍ਰਸ਼ਾਸਨ ਵਾਲਿਆਂ ਨੇ ਸੰਦੀਪ ਸਿੰਘ ਤੇ ਤਸ਼ੱਦਦ ਕੀਤਾ ਵਾ, ਉਹਨਾਂ ਤੇ ਪਰਚਾ ਹੋਵੇ।
ਕੋਈ ਫੋਨ ਤੇ ਗੱਲਬਾਤ ਵੀ ਨਹੀਂ, ਕੋਈ ਰਾਬਤਾ ਕਾਇਮ ਨਹੀਂ ਹੋਇਆ?
ਹਜੇ ਕੋਈ ਗੱਲਬਾਤ ਹੀ ਨਹੀਂ ਕਰਾ ਰਹੇ।
ਸਰਕਾਰ ਦੇ ਕੰਨਾਂ 'ਚ ਇਹ ਸੁਨੇਹਾ ਭੇਜ ਰਹੇ ਹਾਂ ਵੀ ਇਹ ਕੌਮ ਚੁੱਪ ਕਰਕੇ ਬੈਠਣ ਵਾਲੀ।
ਦੇ ਵਿਰੋਧ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਵਾ। ਪੰਜ ਪਿਆਰਿਆਂ ਦੇ ਵਿੱਚੋਂ ਸਤਿਕਾਰਯੋਗ ਸ਼ਹੀਦ ਖੰਡਾ ਸਾਹਿਬ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇਸ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ? ਚਾਰ ਮੁਲਾਜ਼ਮ ਸੀ ਜਿਹੜੇ ਮੁਲਜ਼ਮ ਬਣੇ, ਉਹਨਾਂ ਨੂੰ ਸਜ਼ਾਵਾਂ ਹੋਈਆਂ, ਸਜ਼ਾਵਾਂ ਹੋਣ ਤੋਂ ਬਾਅਦ ਪੈਰੋਲ ਹੋ ਜਾਂਦੀ ਆ। ਸੰਦੀਪ ਸਿੰਘ ਸੰਨੀ ਵੱਲੋਂ ਜੋ ਕੀਤਾ ਗਿਆ ਤੇ ਉਹ ਤੋਂ ਬਾਅਦ ਚ ਸੰਦੀਪ ਸਿੰਘ ਸੰਨੀ ਤੇ ਜੋ ਹੋਇਆ ਸਾਰਾ ਕੁਝ।
ਦੇਖੋ, ਸੰਦੀਪ ਸਿੰਘ ਜਿਹੜਾ ਉਹ ਇੱਥੇ ਸੀਗਾ ਕਾਫੀ ਸਮੇਂ ਤੋਂ, ਪਰ ਉਹਨਾਂ ਦੁਸ਼ਟਾਂ ਨੂੰ ਕਿਉਂ ਇੱਥੇ ਲਿਆ ਕੇ ਉਹਨਾਂ ਦੇ ਨਾਲ ਵਾ?
ਜਿਹੜੇ ਬੰਦੇ ਕਮਿਊਨ ਆਪਣੇ ਕਪਾਵਲ ਨੇ, ਕਮਿਊਨਰ ਨੇ, ਹਨਾ, ਤੁਹਾਨੂੰ ਤਾਂ ਪਤਾ ਹੀ ਆ ਵੀ ਜਿਹੜਾ ਸੂਬਾ ਸਿੰਘ ਆ, ਇਹ ਕਹਿੰਦਾ ਹੁੰਦਾ ਸੀ ਮੈਂ ਸੂਬਾ ਸਰਹੰਦ ਆ ਤੇ ਮੈਂ ਖਾੜਕੂਆਂ ਦੇ ਬੱਚਿਆਂ ਨੂੰ ਮਾਰਨਾ। ਇਹ ਕੱਢਦਾ ਹੁੰਦਾ, ਕਹਿੰਦਾ ਹੁੰਦਾ ਸੀ ਤੇ ਕਹਿੰਦਾ ਸੀ ਹੁੰਦਾ ਸੀ ਵੀ ਮੇਰੇ ਨਾਲ ਮੈਂ ਕਫਨ ਲੈ ਕੇ ਚੱਲਦਾ। ਤੇ ਬਾਬਾ ਚਰਨ ਸਿੰਘ ਬੀੜ ਸਾਹਿਬ ਵਾਲਿਆਂ ਨੂੰ ਇਹਨੇ ਸ਼ਹੀਦ ਕੀਤਾ, ਮੇਰੇ ਪਿਤਾ ਜੀ ਨੂੰ ਇਹਨੇ ਸ਼ਹੀਦ ਕੀਤਾ।
ਅੱਛਾ,
ਔਰ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਆ ਸੂਬੇ ਸਰਹੰਦ ਨੇ ਮਾਰੇ ਆ ਤਰਨ ਤਾਰਨ ਦੇ ਵਿੱਚ। ਆ ਥੋੜਾ ਦਿਨ ਪਹਿਲੋਂ ਜਿਹੜਾ ਉਹਨਾਂ ਨੂੰ ਵੀਹ ਸਾਲ ਦੀ ਫੇਰ ਕੈਦ ਹੋਈ ਆ। ਸਾਡੇ ਕੇਸ ਵਿੱਚ ਦਸ ਦਸ ਸਾਲ ਦੀ ਦੋ ਵਾਰਾਂ ਆਈ ਆ, ਤਾਂ ਪਰ ਉਹਨੇ ਕਿਹਾ ਵੀ ਲਗਾਤਾਰ ਕਰੂਗਾ, ਇੱਕ ਵਾਰ ਨਹੀਂ ਹੋਊਗਾ, ਇੱਕ ਦਸ ਦਸ ਸਾਲ ਕਰਕੇ ਫਿਰ ਅਗਲਾ ਦਸ ਸਾਲ, ਫਿਰ ਵੀਹ ਸਾਲ ਹੁਣ ਉਹਨੂੰ ਫਿਰ ਦੁਬਾਰਾ ਹੋਈ ਆ, ਫਿਰ ਉਹਨੂੰ ਛੁੱਟੀ ਕਾਹਦੀ ਦਿੰਦੇ ਆ?
ਫਿਰ ਪੈਰੋਲ ਕਾਹਦੀ? ਇਹਨਾਂ ਜ਼ੁਲਮ ਕੀਤਾ ਹੋਵੇ, ਨੌਜਵਾਨ ਦਾ ਘਾਣ ਕੀਤਾ ਹੋਵੇ, ਤੇ ਸਰਕਾਰ ਜਾਂ ਪ੍ਰਸ਼ਾਸਨ ਕਿਉਂ ਮਿਹਰਬਾਨ ਉਹਦੇ ਉੱਤੇ?
ਇਹ ਸੈਂਟਰ ਆ, ਦਿੱਲੀ ਦੀ ਜਿਹੜੀ ਸਟੇਟ ਆ, ਸਟੇਟ ਜਿਹੜੀ ਆ ਉਹ ਸਾਨੂੰ ਖਰਾਬ ਕਰ ਰਹੀ ਹੈ। ਇਹ ਸਮਝ ਲਓ ਵੀ ਇੱਥੋਂ ਵਾਲੇ ਜਿਹੜੇ ਸੀਐਮ ਆ, ਦੂਜਾ ਤੀਜਾ, ਇਹ ਤੇ ਐਵੇਂ ਹੀ ਆ,
ਕੋਈ ਨਹੀਂ ਚੱਲਦੀ ਇਹਨਾਂ ਦੀ।
ਇਹਨਾਂ ਦਾ ਕੋਈ ਨਹੀਂ ਚੱਲਦੀ। ਜੋ ਚੱਲਦੀ ਹੈ ਤਾਂ ਉਹ ਮੋਦੀ ਦੀ ਚੱਲਦੀ ਹੈ।
ਅੱਜ ਦੇ ਇਕੱਠ ਨੂੰ ਤੁਸੀਂ ਜਿਹੜਾ ਲੈ ਕੇ ਚੱਲੇ ਹੋ, ਜੋ ਕੁਝ ਹੋ ਰਿਹਾ, ਕਹਿੰਦੇ ਸੰਦੀਪ ਸਿੰਘ ਸੰਨੀ ਤੇ ਤਸ਼ੱਦਦ ਹੋਇਆ ਵਾ, ਸੰਦੀਪ ਸਿੰਘ ਸੰਨੀ ਦੇ ਬੁਰੇ ਹਾਲਾਤਾਂ ਦੇ ਵਿੱਚ ਆ, ਪਰਿਵਾਰ ਨੇ ਵੀ ਕਿਹਾ ਕਿ ਸਾਡੀ ਗੱਲਬਾਤ ਨਹੀਂ ਕਰਵਾਈ ਜਾ ਰਹੀ ਹੈ ਜੀ।
ਜਦੋਂ ਕੋਈ ਆਮ ਬੰਦਾ ਕਿਸੇ ਨੂੰ ਗੱਲ ਕਰਦਾ, ਕਿਸੇ ਦੇ ਸੱਟ ਲੱਗ ਜਾਂਦੀ ਆ, ਪਰ ਜਿਹੜਾ ਬੰਦਾ ਪ੍ਰਸ਼ਾਸਨ ਦੇ ਵਿੱਚ ਰਹਿੰਦਾ, ਇਹਨਾਂ ਨੂੰ ਪਤਾ ਨਹੀਂਗਾ ਵੀ ਸੰਵਿਧਾਨ ਕਹਿੰਦਾ ਵੀ ਕਿਸੇ ਨੂੰ ਚਪੇੜ ਵੀ ਨਹੀਂ ਮਾਰ ਸਕਦੇ, ਪਰ ਉਹਨੂੰ ਇੰਨਾ ਕੁੱਟਿਆ ਮਾਰਿਆ ਵਾ ਉਹਨੂੰ ਕਰ ਪਰਸੋਂ ਪਰਸੋਂ ਦਾ ਅਜੇ ਤੱਕ ਪਤਾ ਨਹੀਂ ਲੱਗ ਰਿਹਾ ਵੀ ਹੈ ਕਿੱਥੇ ਆ। ਅਸੀਂ ਤਾਂ ਸਮਝਦੇ ਹਾਂ ਵੀ ਉਹ ਲਾਪਤਾ ਹੈ, ਇਸ ਜੇਲ੍ਹ ਦੇ ਵਿੱਚ ਹੈ ਕਿ ਉਸ ਜੇਲ੍ਹ ਦੇ ਵਿੱਚ ਹੈ, ਇਹ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ।
ਅਜੇ ਕਲੀਅਰ ਨਹੀਂਗਾ ਸੰਗਰੂਰ ਦਾ ਜਿਹੜਾ ਰੌਲਾ ਪਾਇਆ ਕਿ ਸੰਗਰੂਰ ਜੇਲ੍ਹ ਦੇ ਸ਼ਿਫਟ ਕਰਤਾ ਗਾ।
ਸੰਗਰੂਰ ਦਾ ਜਾਪਦਾ ਇਹਨਾਂ ਰੌਲਾ ਹੀ ਪਾਇਆ, ਕਿਉਂਕਿ ਅਜੇ ਤੱਕ ਦੱਸਿਆ ਤਾਂ ਹੈ ਨਹੀਂਗਾ ਵੀ ਉੱਥੇ ਹੈ ਕਿ ਨਹੀਂ ਹੈ।
ਅੱਜ ਦੀ ਰੂਪਰੇਖਾ ਕੀ ਆ, ਜਿੱਦਾਂ ਤੁਸੀਂ ਹੁਣ ਚੱਲੇ ਹੋ ਪ੍ਰਸ਼ਾਸਨ ਵਾਲੇ ਪਾਸੇ ਨੂੰ, ਜੇਲ੍ਹ ਵਾਲੇ ਪਾਸੇ,
ਆਪਾਂ ਜੇਲ੍ਹ ਦੇ ਸਾਹਮਣੇ ਜਾ ਕੇ ਬੈਠਾਂਗੇ ਤੇ ਉੱਥੇ ਪ੍ਰੋਟੈਸਟ ਕਰਾਂਗੇ।
ਪ੍ਰੋਟੈਸਟ ਕਰੋਗੇ,
ਭਾਈ ਸੰਦੀਪ ਸਿੰਘ ਦੇ ਬਾਰੇ ਇਹੋ ਕਹਾਂਗੇ ਵੀ ਸਾਨੂੰ ਦਿਖਾਓ ਕਿੱਥੇ ਆ, ਵੀ ਹੈ ਕਿਹੜੀ ਜਗ੍ਹਾ ਤੇ, ਸਾਨੂੰ ਉਹਨੂੰ ਬੁਲਾਇਆ ਜਾਵੇ, ਅਸੀਂ ਉਹਨੂੰ ਵੇਖੀਏ, ਉਹਨੂੰ ਸੁਣੀਏ, ਉਹਦੀ ਗੱਲਬਾਤ ਸੁਣੀਏ ਵੀ ਉਹਨੂੰ ਕਿਉਂ ਮਾਰਿਆ, ਕਿਉਂ ਕੀ ਕੀਤਾ ਗਿਆ।
ਮੁਲਾਕਾਤ ਕਰਾਈ ਜਾਵੇ। ਇੱਕ ਮੁਲਾਕਾਤ ਵਾਸਤੇ ਏਡਾ ਵੱਡਾ ਸੰਘਰਸ਼ ਕਰਨਾ ਪੈ ਰਿਹਾ, ਕੇਵਲ ਮੁਲਾਕਾਤ ਸੋਚੀਏ ਆਪਾਂ, ਮੁਲਾਕਾਤ ਵਾਸਤੇ ਏਡਾ ਵੱਡਾ ਸੰਘਰਸ਼ ਕਰਨਾ ਪੈ ਗਿਆ।
ਇਹਨਾਂ ਨੂੰ ਚਾਹੀਦਾ ਸੀ ਵੀ ਉਦੋਂ ਹੀ ਉਹਨਾਂ ਦੇ, ਅਸੀਂ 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 ਨਹੀਂ ਕਹਿੰਦੇ ਵੀ ਅਸੀਂ ਜਾਂਦੇ ਹਾਂ, ਅਸੀਂ ਕਿਹਾ ਸੀ ਪਰਿਵਾਰ ਦੇ ਮੈਂਬਰ ਜਿਹੜੇ ਆ ਉਹਨਾਂ ਨੂੰ ਅੰਦਰ ਲਿਜਾ ਕੇ ਉਹਨੂੰ ਉਹਨਾਂ ਬੁਲਾ ਬੁਲਾਓ, ਉਹਨਾਂ ਨਾਲ ਉਹ ਗੱਲ ਕਰਨ, ਉਹਨਾਂ ਨੂੰ ਪਤਾ ਲੱਗੇ ਉਹਨਾਂ ਦੇ ਭਰਾ ਨੂੰ ਕਿੰਨਾ ਕੁ ਕੁੱਟਿਆ ਤੇ ਕਿੰਨਾ ਕੁ ਮਾਰਿਆ।
ਪਰਿਵਾਰ ਦੀ ਕਰਾਉਂਦੇ
ਇਸ ਕਰਕੇ ਜਿਹੜੇ ਉਹ ਬੰਦੇ ਆ ਉਹ ਕ੍ਰਿਮੀਨਲ ਆ। ਇਹ ਤਾਂ ਬੰਦਾ ਆਮ ਆਇਆ ਤੇ ਉੱਥੇ ਜਿਹੜਾ ਇੱਕ ਸਾਡੇ ਬੰਦੇ ਉੱਥੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈਗਾ ਸੀ ਬਾਂਦਰ ਇੱਕ, ਤੇ ਉਹਨੂੰ ਇਹਨੇ ਮਾਰ ਦਿੱਤਾ, ਉਹਦੀ ਸਜ਼ਾ ਲੈ ਰਿਹਾ, ਇਹ ਕਿਤੇ ਭੱਜ ਥੋੜਾ ਰਿਹਾ, ਉਹ ਤੇ ਆਪਦਾ ਕੰਮ ਕਰ ਰਿਹਾ। ਪਰ ਇਹ ਬੰਦੇ ਉਹਨੂੰ ਉਹਨੂੰ ਗੱਲ ਕਰਨ ਦੇ ਉਹਦੇ ਗਲ ਪਏ ਆ, ਉਹਨੇ ਵੀ ਕੁਝ ਕੀਤਾ ਉਹਨਾਂ ਵੀ ਕੀਤਾ, ਪਰ ਪ੍ਰਸ਼ਾਸਨ ਨੇ ਕੁੱਟ ਕੇ ਕਿਉਂ ਕੁੱਟਿਆ ਕਿਉਂ ਆ?
ਜੇ ਪ੍ਰਸ਼ਾਸਨ ਨੇ ਨਹੀਂ ਕੁੱਟਿਆ ਤਾਂ ਫਿਰ ਦੱਸਣ ਵੀ ਉਹਨੂੰ ਸੱਟਾਂ ਕਿੰਨੇ ਲਾਈਆਂ।
ਸੱਟਾਂ ਕਿਉਂ ਲੱਗੀਆਂ ਤੇ ਹਾਲਾਤ ਕਿਵੇਂ ਦੇ ਲੱਗਦੇ, ਕੀ ਲੱਗਦਾ?
ਹਾਂ, ਬਸ
ਇਹ ਖਦਸ਼ਾ ਜ਼ਾਹਿਰ ਕਰਦੇ ਹੋ ਕਿ ਸੱਟਾਂ ਜ਼ਿਆਦੀਆਂ ਹੋ ਸਕਦੀਆਂ ਉਹਨੂੰ?
ਤਰ੍ਹਾਂ ਇਸ ਵੇਲੇ ਉਹਨਾਂ ਦੇ ਭਰਾਵਾਂ ਨੂੰ ਆਪਣੇ ਭਰਾ ਨੂੰ ਮਿਲਾਉਣ ਨਹੀਂ ਦਿੰਦੇ ਤੇ ਸਮਝ ਲਓ ਉੱਥੇ ਸੱਟਾਂ ਲੱਗੀਆਂ, ਸੱਟਾਂ ਜ਼ਿਆਦੀਆਂ ਲੱਗੀਆਂ। ਜੇ ਸੱਟਾਂ ਨਾ ਲੱਗੀਆਂ ਹੁੰਦੀਆਂ ਤੇ ਫਿਰ ਸ਼ਾਇਦ ਉਹਨਾਂ ਨੇ ਦੱਸ ਦਿੰਦਾ ਸੀ ਉਹਨੂੰ ਜਾਂ ਮਿਲਾਪ ਕਰ ਦੇਣਾ।
ਮਿਲਾ ਦੇਣਾ
ਤੇ ਚਲੋ ਆਪਾਂ ਇੱਕ ਬਹਾਨਾ ਕਰ ਸਕਦੇ ਹਾਂ ਵੀ ਅਸੀਂ ਇਹਨੇ ਹੋਰ ਕਿਸੇ ਨੂੰ ਜਿਹੜਾ ਪਰਿਵਾਰਕ ਮੈਂਬਰ ਨਹੀਂ ਹੈ ਉਹਨੂੰ ਨਹੀਂ ਆਪਾਂ ਅੰਦਰ ਲਿਜਾ ਸਕਦੇ, ਪਰ ਉਹਦੇ ਭਰਾ ਨੂੰ ਤਾਂ ਖੜ ਸਕਦੇ ਆ।
ਪਰਿਵਾਰ ਨੂੰ ਤਾਂ ਖੜ ਸਕਦੇ ਹੋ,
ਉਹਦਾ ਭਰਾ ਨਾਲ ਤੁਰਿਆ ਫਿਰਦਾ, ਚਾਰ ਦਿਨ ਹੋ ਗਏ ਇੱਥੇ ਬੈਠੇ ਨੂੰ।
ਨਹੀਂ ਮਿਲਾਇਆ ਗਿਆ ਅਜੇ ਤੱਕ।
ਹਾਂ, ਮਤਲਬ ਪ੍ਰਸ਼ਾਸਨ ਕਿਸੇ ਕੰਮ ਦਾ ਨਹੀਂ ਹੈ। ਇਹਨਾਂ ਨੇ ਜੋ ਕਰਨਾ ਉਹ ਕਰਨ, ਪਰ ਸਾਨੂੰ ਬੰਦਾ ਤੇ ਦਿਖਾਉਣ ਨਾ ਵੀ ਸਿੰਘ ਹੈ ਕਿੱਥੇ। ਬਾਬਾ ਜੀ ਕਹਿਣੇ
ਜੇ ਨਾ ਜੇ ਜੇ ਆਪਾਂ ਕੰਪੈਰੀਜ਼ਨ ਕਰੀਏ ਸੰਨ ਅਠੱਤਰ ਤੋਂ ਲੈ ਕੇ ਇਹ ਏਜੰਡੇ ਦੀ ਸੋਚ ਜਿਹੜੀ ਚੱਲ ਰਹੀ ਹੈ, ਅਸੀਂ ਤਾਂ ਇਹ ਸੋਚਦੇ ਸੀ ਵੀ ਜਿਹੜਾ ਇਹ ਸਮਾਂ ਆਇਆ ਨਾ ਅਠੱਤਰ ਤੋਂ ਲੈ ਕੇ ਤੇ ਅੱਜ ਤੱਕ ਦਾ, ਚੁਰਾਸੀ ਵੇਖ ਲਈ ਹਨਾ, ਪ੍ਰਸ਼ਾਸਨ ਨੇ ਵੇਖ ਲਈ, ਸੰਗਤ ਨੇ ਵੇਖ ਲਈ, ਪੰਜਾਬ ਦੇ ਵਾਸੀਆਂ ਨੇ ਵੇਖ ਲਈ।
ਹਾਂਜੀ ਬਾਬਾ ਜੀ,
ਹੁਣ ਜੇ ਤਾਂ ਇਸ ਖਿੱਤੇ ਦੇ ਜਾਂ ਸਾਡੇ ਦੇਸ਼ ਦੇ ਭਾਗ ਚੰਗੇ ਹੁੰਦੇ ਤੇ ਇਹ ਸਾਰੇ ਸਿੱਖਿਆ ਲੈਂਦੇ ਤੇ ਅੱਗੇ ਤੋਂ ਸਰੋਂ ਸਗੋਂ ਇਹਨਾਂ ਚੀਜ਼ਾਂ ਨੂੰ ਕੱਢਦੇ, ਬੁਰਾਈਆਂ ਨੂੰ, ਔਗਣਾਂ ਨੂੰ। ਜਿਹਦੇ ਕੋਲ ਗਲਤੀ ਸੀ ਜਾਂ ਜਿਹਨੇ ਕੋਈ ਗਲਤੀ, ਜਿਹਨੇ ਅਪਰਾਧ ਕੀਤਾ, ਉਹਨੂੰ ਸਜ਼ਾ ਸਾਹਮਣੇ ਦਿੰਦੇ। ਜਿਵੇਂ ਹੁਣ ਭਾਈ ਸੰਦੀਪ ਸਿੰਘ ਦੀ ਜੇ ਉਹਨਾਂ ਨੂੰ ਕੁੱਟਮਾਰ ਕੀਤੀ ਹੈ ਤੇ ਕੌਮ ਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਜੇ ਲੜਾਈ ਹੋਈ, ਲੜਾਈ 'ਚ ਉੱਧਰ ਵੱਜੀਆਂ ਉੱਧਰ ਵੱਜੀਆਂ, ਕੋਈ ਡਿੱਕਾ ਨਹੀਂ, ਪਰ ਉਹਨੂੰ ਮਿਲਾਉਣਾ ਤਾਂ ਚਾਹੀਦਾ, ਗੱਲ ਤਾਂ ਕਰਾਉਣੀ ਚਾਹੀਦੀ। ਇਹ ਤਾਂ ਮਤਲਬ ਮਨੁੱਖੀ ਅਧਿਕਾਰਾਂ ਦਾ ਬਿਲਕੁਲ ਘਾਣ ਹੈ ਨਾ। ਇੱਕ ਪਾਸੇ ਦੂਜੀ ਪਾਰਟੀ ਨੂੰ ਤੁਸੀਂ ਸਾਰੀ ਮੈਡੀਸਨ ਵੀ ਦੇ ਦਿੱਤਾ, ਸਭ ਕੁਝ ਕਰਤਾ, ਟਰੀਟਮੈਂਟ ਦੇ ਦਿੱਤੀ, ਤੇ ਦੂਜੇ ਪਾਸੇ ਮਿਲਾ ਤੱਕ ਨਹੀਂ ਰਹੇ। ਇਸ ਜਿਹੜੀ ਸੋਚ, ਮੈਂ ਗੱਲ ਸੋਚ ਦੀ ਕਰਦਾ, ਕੀ ਸੋਚ ਵਿੱਚ ਅਜੇ ਬਿਲਕੁਲ ਅੰਤਰ ਨਹੀਂ ਆਇਆ ਕਿ ਜਿਹੜੀ ਜਾਬਰ ਹਾਕਮ ਨੇ ਉਹ ਬਿਲਕੁਲ ਆਪਣੀ ਸੋਚ ਤੇ ਇਦਾਂ ਹੀ ਰਹਿਣਗੇ, ਇਦਾਂ ਹੀ ਘਾਣ ਕਰਨਗੇ?
ਮਨੁੱਖੀ ਅਧਿਕਾਰਾਂ ਦੀ ਬਾਬਾ ਜੀ ਨੇ ਕਿਹਾ ਵਾ ਇਹ ਉਲੰਘਣਾ ਵਾ ਇਸ ਟਾਈਮ ਦੇ ਉੱਤੇ ਸਾਡੇ ਨਾਲ।
ਜਿਹੜਾ ਦੂਸਰਾ ਗੁਰਬਚਨ ਸਿੰਘ ਜਿਹੜਾ ਇੱਥੇ, ਇਹ ਮਾਣੋ ਚਾਲ ਦਾ, ਇਹ ਕਹਿੰਦਾ ਸੀ ਗੁਰਬਚਨ ਸਿੰਘ ਮਾਣੋ ਚਾਲ ਜਿਹੜਾ ਜਨਰਲ ਜਰਨਲ ਆ ਤੇ ਮੈਂ ਪੁਲਿਸ ਦਾ ਜਰਨਲ ਆ, ਤੇ ਸਾਡੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਿਸਤਰੇ ਵੀ ਚੁੱਕ ਕੇ ਲੈ ਗਿਆ
ਗੁਰਬਚਨ ਸਿੰਘ।
ਗੁਰਬਚਨ ਸਿੰਘ। ਗੁਰਬਚਨ ਸਿੰਘ ਉੱਥੇ ਬੈਠ ਕੇ ਕਣਕ ਜਿਹੜੀ ਚੁੱਕ ਕੇ ਖੜੀ ਨਾ ਗੁਰਦੁਆਰਾ ਦੇ ਵਿੱਚੋਂ, ਉਹ ਤੁਸੀਂ ਅੰਦਾਜ਼ਾ ਲਾ ਲਿਓ ਵੀ ਜਿਹੜਾ ਰਾਉਂਡ ਸੈਂਡ ਰਹਿ ਗਿਆ ਨਾ ਵਿੱਚ ਵਿੱਚ, ਉਹ ਡੇਢ ਲੱਖ ਦੀ ਸੀ, ਤੇ ਜਿਹੜੇ ਟਰੱਕਾਂ ਦੇ ਵਿੱਚ ਖੜੀ ਆ ਉਹ ਕਿੰਨੀ ਹੋਏਗੀ।
ਮਤਲਬ ਅਸੀਂ ਸਮਝਦੇ ਹਾਂ ਵੀ ਇੱਕ ਕਰੋੜ ਤੋਂ ਉੱਤੇ ਉੱਤੇ ਕਣਕ ਸੀ।
ਜਿਹੜਾ ਲੈ ਗਏ,
ਕਣਕ ਉੱਨੀ ਸੌ ਅਠਾਸੀ ਵਿੱਚ ਜਦੋਂ ਹੜ੍ਹ ਆਏ ਤੇ ਉਦੋਂ ਬਾਬਾ ਚਰਨ ਸਿੰਘ ਨੇ ਕਿਹਾ ਵੀ ਆਪਾਂ ਇਹ ਕਣਕ ਅਗਲੇ ਸਾਲ ਆਪਾਂ ਵਰਤਣੀ ਆ, ਉਦੋਂ ਮੁੜ ਕੇ ਦੂਜੀ ਫੇਰ ਰੱਖਣੀ ਆ, ਕਿਉਂਕਿ ਇਹ ਸੈਂਟਰ ਸਰਕਾਰ ਨੇ ਪਤਾ ਨਹੀਂ ਕਿਹੜੇ ਵੇਲੇ ਫਲੱਡ ਤੋੜ ਦੇਣੇ ਆ ਤੇ ਪਾਣੀ ਆ ਜਾਣਾ। ਉਹ ਜਿਹੜਾ ਵੇਖੋ ਤੁਸੀਂ ਵੀ ਹਿਸਾਬ ਲਾ ਲਓ ਵੀ ਡੇਢ ਲੱਖ ਰੁਪਈਏ ਦਾ, ਸਵਾ ਲੱਖ ਰੁਪਈਏ ਦਾ ਜਿਹੜਾ ਸੀ ਉਹ ਜਿਹੜੀ ਰਹਿਣ ਸਹਿਣ ਸੀ ਉਹ ਸੀ, ਅੱਗੇ ਕਿੰਨੀ ਹੋਏਗੀ? ਇਹ ਗੁਰਬਚਨ ਤੇ ਸੂਬਾ ਸਰਹੰਦ।
ਜੇ ਸੂਬਾ ਸਰਹੱਦ ਜੰਮਣਗੇ ਤੇ ਫਿਰ ਉਧਰਲੇ ਪਾਸੇ ਸਿੰਘ ਵੀ ਜੰਮ ਪੈਂਦੇ ਆ, ਸੰਦੀਪ ਸਿੰਘ ਸੰਨੀ ਵਰਗੇ। ਜੇ ਗੁਰਬਚਨ ਸਿੰਘ ਮਾਣੋਚਾਲ ਆਪਣੇ ਆਪ ਨੂੰ, ਇੱਕ ਪਾਸੇ ਬਾਬਾ ਗੁਰਬਚਨ ਸਿੰਘ ਮਾਣੋਚਾਲ ਸੀ, ਦੂਜੇ ਪਾਸੇ ਉਹ ਵੀ ਕਹਿੰਦੇ ਸੀ ਕਿ ਮੈਂ ਵੀ ਗੁਰਬਚਨ ਸਿੰਘ ਆ ਤੇ ਮੈਂ ਸੋਧਾ ਲਾਉਣਾ ਵਾ, ਤੇ ਫਿਰ ਉਧਰਲੇ ਪਾਸੇ ਸੰਦੀਪ ਸਿੰਘ ਸੰਨੀ ਵਰਗੇ ਵੀ ਜੰਮਦੇ ਆ। ਸਾਡੇ ਨਾਲ ਵਾਰਸ ਪੰਜਾਬ ਦੇ ਅਕਾਲੀ ਦਲ ਤੋਂ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਤੁਸੀਂ, ਤੁਹਾਡੀ ਪਾਰਟੀ ਕਿਵੇਂ ਵੇਖ?
ਮੈਂ ਤੇ ਇਹ ਦੇਖਦਾ ਹਾਂ ਕਿ ਜਿਹੜਾ ਇਹਨਾਂ ਨੇ ਇਹਨਾਂ ਦੋਵਾਂ ਨੂੰ ਇਕੱਠਿਆਂ ਰੱਖਿਆ, ਇੱਕ ਬੰਨੇ ਪੰਥ ਦੋਖੀ ਆ, ਸਾਡੇ ਸਿੱਖਾਂ ਦੇ ਮਤਲਬ ਇਹਨਾਂ ਝੂਠੇ ਪਰਚੇ ਬਣਾ ਬਣਾ ਕੇ ਤੇ ਕਤਲ ਕੀਤੇ ਆ, ਇੱਕ ਬੰਨੇ ਯੋਧਾ ਵਾ ਜਿਹੜਾ ਪੰਥਕ ਪੰਥਕ ਦੋਖੀਆਂ ਨੂੰ ਸੋਧਣ ਵਾਲਾ। ਤੇ ਇਹਨਾਂ ਦਾ ਇੱਕ ਤਰੀਕਾ ਸੀ ਇਹਨਾਂ ਨੂੰ ਇਕੱਠੇ ਕਰਨ ਦਾ, ਕਿਉਂਕਿ ਮੈਨੂੰ ਤੇ ਇਹ ਵੀ ਲੱਗਦਾ ਕਿ ਜਿੱਦਾਂ ਹੁਣ ਕਹਿ ਰਹੇ ਕਿ ਸੂਬੇ ਨੂੰ ਮਤਲਬ ਉਹ ਜੀ ਯਾਦਾਸ਼ਤ ਚਲੀ ਗਈ ਉਹਦੀ, ਤੇ ਇਹਨਾਂ ਦੀ ਸਕੀਮ ਹੋਵੇ, ਕਿਉਂਕਿ ਇਹਨਾਂ ਦੀ ਇੱਕ ਸੰਸਥਾ ਵਾ ਪੁਲਿਸ ਵਾਲਿਆਂ ਦੀ, ਉਹਨਾਂ ਨੇ ਪਹਿਲੋਂ ਗਵਰਨਰ ਨੂੰ ਲੈਟਰ ਦਿੱਤਾ ਵਾ ਕਿ ਇਹਨਾਂ ਨੇ ਸਾਰਾ ਕੁਝ ਜਿਹੜਾ ਵਾ ਗਵਰਨਮੈਂਟ ਦੇ ਕਹਿਣ ਤੇ ਕੀਤਾ ਵਾ ਤੇ ਅਸੀਂ ਤੁਹਾਡੇ ਸੇਵਾਦਾਰ ਆ, ਤੇ ਇਹਨਾਂ ਨੂੰ ਮਤਲਬ ਇਹ ਸਜ਼ਾ ਨਹੀਂ ਹੋਣੀ ਚਾਹੀਦੀ, ਨਹੀਂ ਤੇ ਅੱਗੇ ਤੋਂ ਮਤਲਬ ਪੁਲਿਸ ਵਾਲੇ ਨਹੀਂ ਕਰਨਗੇ। ਤੇ ਇਹਨਾਂ ਇਹਨਾਂ ਦੀ
ਵਾਲਾ ਜ਼ੁਲਮ ਕਰ ਜੇ ਉਹਨੂੰ ਸਜ਼ਾ ਨਹੀਂ, ਤੇ ਜੇ ਨੌਜਵਾਨ ਕੋਈ ਹਾ ਦਾ ਨਾਰਾ ਵੀ ਮਾਰ ਜੇ ਤੇ ਉਹਨੂੰ ਜੇਲ੍ਹਾਂ ਮਿਲ ਜਾਂਦੀ।
ਨਹੀਂ ਨਹੀਂ ਇੱਥੇ ਇੱਦਾਂ ਵਾ ਕਿ ਸਿੱਖਾਂ ਦਾ ਇੱਕੋ ਇੱਕ ਤਰੀਕਾ ਵਾ ਸਿੱਖਾਂ ਦਾ ਇਹਨਾਂ ਚੀਜ਼ਾਂ ਤੋਂ ਨਿਕਲਣ ਦਾ, ਆਪਣਾ ਘਰ। ਇਹ ਉੱਦਾਂ ਕਹਿੰਦੇ ਆ ਕਿ ਇਹ ਖਾਲਿਸਤਾਨ ਕਿਉਂ ਮੰਗਦੇ ਆ, ਪਰ ਇਹ ਗੱਲ ਆ ਕਿ ਇਹਨਾਂ ਨੂੰ ਇਹ ਕਰਤੂਤਾਂ ਦੇਖਣੀਆਂ ਚਾਹੀਦੀਆਂ ਵੀ ਜੋ ਸਿੱਖਾਂ ਦਾ ਹਾਲਾਤ ਬਣਾਏ ਇਹਨਾਂ ਨੇ। ਬਾਕੀ ਹੁਣ ਭਈਏ ਨੇ ਇੱਕ ਨੇ ਇੱਕ ਬੱਚੇ ਨਾਲ ਸ਼ੋਸ਼ਣ ਕੀਤਾ ਪੰਜ ਸਾਲ ਦੇ ਨਾਲ, ਉਹਨੂੰ ਉਹ ਸਜ਼ਾ ਦੇ ਰਹੇ ਆ, ਪੁਲਿਸ ਵਾਲਿਆਂ ਦੇ ਗਲ ਪੈ ਰਹੇ ਸੀ, ਫੜਨ ਗਏ ਆ।
ਕਹਿ ਰਹੇ ਕਿ ਬੀਐਸਐਫ ਲਗਾ ਦਿੱਤੀ ਗਈ ਆ ਉਸ ਇਲਾਕੇ ਦੇ ਵਿੱਚ, ਭਾਈ ਸਾਹਿਬ ਬੀਐਸਐਫ ਲਾ ਦਿੱਤੀ ਗਈ ਆ।
ਇਹ ਇਹ ਸਭ ਇਹ ਸਭ ਬਕਵਾਸ ਆ। ਇਹ ਜੋ ਕੁਝ ਹੋ ਰਿਹਾ ਹਰਿਆਣੇ ਦੇ ਇੱਕ ਥਾਣੇ ਦੇ ਵਿੱਚ ਫਾਇਰਿੰਗ ਹੋਈ ਆ, ਵੀਡੀਓ ਬਣੀਆਂ ਵਾ।
ਬੀਐਸ ਬੀਐਸਐਫ ਤੇ ਆਈ ਆ, ਪਰ ਜਦੋਂ ਲੋਕ ਡੁੱਬਣ ਡਏ ਉਦੋਂ ਬੀਐਸਐਫ ਕਿੱਥੇ ਸੀ? ਉਦੋਂ ਕਿੱਥੇ ਸੀ?
ਉਦਾਂ ਤੇ ਇਹਨਾਂ ਨੇ ਪੰਜਾਹ,
ਸੀਆਰਪੀ ਉਦੋਂ ਕਿੱਥੇ ਸੀ? ਹੁਣ ਸਾਰਾ ਅੱਧਾ ਪੰਜਾਬ ਇਹਨਾਂ ਨੇ ਡੋਲ ਦਿੱਤਾ, ਡੁਬਾ ਦਿੱਤਾ। ਅਸੀਂ ਜਾ ਕੇ ਵੇਖੇ, ਤੁਸੀਂ ਵੀ ਜਾ ਕੇ ਵੇਖਿਆ, ਅਜੇ ਵੀ ਚਾਰ ਚਾਰ ਪੰਜ ਪੰਜ ਫੁੱਟ ਪੈਲੀਆਂ ਦੇ ਵਿੱਚ ਪਾਣੀ ਤੁਰਿਆ ਫਿਰਦਾ। ਤੇ ਇਹ ਆਰਮੀ ਕਿਹੜੇ ਵਾਸਤੇ ਆ? ਸਿਰਫ ਉਹ ਇੱਕ ਬੱਚੇ ਦੇ ਕਰਕੇ, ਭਈਆਂ ਵਾਸਤੇ, ਭਈਆਂ ਦੀ ਸੇਵਾ ਕਰਨ ਵਾਸਤੇ, ਇਹੋ ਹੀ ਆ ਨਾ।
ਸਰਕਾਰੀ ਤੰਤਰ ਫਿਰ ਇਦਾਂ ਹੀ ਵਰਤਿਆ ਜਾਂਦਾ ਨਾ, ਜਿੱਧਰਲੇ ਪਾਸੇ ਮਰਜ਼ੀ ਹੋਵੇ ਉਧਰ ਵਰਤ ਸਕਦੇ ਆ।
ਹੁਣ ਇਹ ਵੀ ਹੋ ਸਕਦਾ ਕਿ ਸੂਬੇ ਨੂੰ ਇਹ ਬਾਹਰ ਕਢਾਉਣ ਦਾ ਇੱਕ ਤਰੀਕਾ ਹੋਵੇ ਵੀ ਇਹਦੀ ਯਾਦਦਾਸ਼ਤ ਚਲੀ ਗਈ ਆ ਤੇ ਇਹ ਜੇਲ੍ਹ ਦੇ ਵਿੱਚ ਰਹਿ ਨਹੀਂ ਸਕਦਾ ਤੇ ਇਹਦੇ ਇਹ ਘਰ ਹੀ ਰਵੇ। ਇਹ ਗੌਰਮੈਂਟ ਦੇ ਤਰੀਕੇ ਆ ਇੱਕ ਸਿੱਖਾਂ ਨੂੰ ਪਰੇਸ਼ਾਨ ਕਰਨ ਦੇ ਤੇ ਆਪਣੇ ਬੰਦਿਆਂ ਨੂੰ ਸੰਭਾਲਣ ਦੇ।
ਧੰਨਵਾਦ ਜੀ। ਇਹ ਤਸਵੀਰਾਂ ਵਾ ਪਟਿਆਲੇ ਤੋਂ, ਪਟਿਆਲੇ ਤੋਂ ਤੁਹਾਨੂੰ ਲਗਾਤਾਰ ਉਹਨਾਂ ਤਸਵੀਰਾਂ ਨਾਲ ਜੋੜ ਰਹੇ ਹਾਂ ਸੰਦੀਪ ਸਿੰਘ ਸੰਨੀ।